PUNJAB LIVE 88 channel ਤੇ ਤੁਹਾਡਾ ਸਵਾਗਤ ਹੈ। ਇਸ ਵੇਲੇ ਦੀ ਅਹਿਮ ਖਬਰ, ਬਲਾਕ ਧਾਰੀਵਾਲ ਦੇ ਵੱਖ-ਵੱਖ ਪਿੰਡਾਂ ਦੇ ਵਿਕਾਸ ਕਾਰਜਾਂ ਸੰਬੰਧੀ 3 ਕਰੋੜ 16 ਲੱਖ 60 ਹਜ਼ਾਰ ਰੁਪਏ ਦੀ ਗ੍ਰਾਂਟ ਕੀਤੀ ਜਾਰੀ। ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਸੂਬੇ ਦੇ ਹਰ ਹਲਕੇ ਦੇ ਤੇਜ਼ ਰਫ਼ਤਾਰ ਨਾਲ ਵਿਕਾਸ ਕਾਰਜਾਂ ਨੂੰ ਅੱਗੇ ਵਧਾਉਣ ਲਈ ਰੰਗਲਾ ਪੰਜਾਬ ਸਕੀਮ ਦੀ ਸ਼ੁਰੂਆਤ ਕੀਤੀ ਗਈ। ਪੰਜਾਬ ਦੀ ਧਰਤੀ ਨੂੰ ਵਿਕਸਿਤ, ਸੁੱਚਾ ਅਤੇ ਭ੍ਰਿਸ਼ਟਾਚਾਰ ਰਹਿਤ ਬਣਾਉਣ ਲਈ ਸਰਕਾਰ ਦੀ ਪਹਿਲ ਤਰਜੀਹ ਹੈ। ਇਸ ਸਕੀਮ ਰਾਹੀਂ ਪਿੰਡਾਂ ਦੇ ਬੁਨਿਆਦੀ ਢਾਂਚੇ ਦੇ ਸੁਧਾਰ ਅਤੇ ਲੋਕ ਭਲਾਈ ਕੰਮਾਂ ਨੂੰ ਨਵੀਂ ਮਜ਼ਬੂਤੀ ਪ੍ਰਾਪਤ ਹੋਏਗੀ, ਜਿਸ ਨਾਲ ਹਰ ਪਿੰਡ ਤੱਕ ਵਿਕਾਸ ਦੀ ਲਹਿਰ ਪਹੁੰਚੇਗੀ। ਇਹ ਪ੍ਰਗਟਾਵਾ ਆਮ ਆਦਮੀ ਪਾਰਟੀ ਹਲਕਾ ਕਾਦੀਆਂ ਦੇ ਇੰਚਾਰਜ ਐਡਵੋਕੇਟ ਜਗਰੂਪ ਸਿੰਘ ਸੇਖਵਾਂ ਨੇ ਬੀਡੀਪੀਓ ਦਫ਼ਤਰ ਧਾਰੀਵਾਲ ਵਿਖੇ ਧਾਰੀਵਾਲ ਬਲਾਕ ਦੇ ਵੱਖ-ਵੱਖ ਪਿੰਡਾਂ ਦੀਆਂ ਪੰਚਾਇਤਾਂ ਨੂੰ 15ਵੇਂ ਵਿੱਤ ਕਮਿਸ਼ਨ ਅਤੇ ਰੰਗਲਾ ਪੰਜਾਬ ਸਕੀਮ ਤਹਿਤ 3 ਕਰੋੜ 16 ਲੱਖ 60 ਰੁਪਏ ਦੀ ਗ੍ਰਾਂਟ ਦੇ ਚੈੱਕ ਤਕਸੀਮ ਕਰਦੇ ਹੋਏ ਕੀਤਾ। ਐਡਵੋਕੇਟ ਜਗਰੂਪ ਸਿੰਘ ਸੇਖਵਾਂ ਨੇ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦਾ ਹਲਕਾ ਕਾਦੀਆਂ ਲਈ ਰੰਗਲਾ ਪੰਜਾਬ ਸਕੀਮ ਅਧੀਨ ਪਹਿਲੀ ਕਿਸ਼ਤ ਜਾਰੀ ਕਰਨ ਤੇ ਦਿਲੋਂ ਧੰਨਵਾਦ ਕੀਤਾ। ਉਹਨਾਂ ਨੇ ਕਿਹਾ ਕਿ ਹਲਕਾ ਕਾਦੀਆਂ ਅੰਦਰ ਚੌਪੱਖੀ ਵਿਕਾਸ ਕਾਰਜ ਨਿਰੰਤਰ ਜਾਰੀ ਹਨ ਅਤੇ ਲੋਕਾਂ ਦੀਆਂ ਮੁਸ਼ਕਲਾਂ ਦਾ ਪਹਿਲ ਦੇ ਆਧਾਰ ਤੇ ਨਿਪਟਾਰਾ ਕੀਤਾ ਜਾ ਰਿਹਾ ਹੈ। ਸਰਦਾਰ ਸੇਖਵਾਂ ਨੇ ਅੱਗੇ ਕਿਹਾ ਕਿ ਇਸ ਤੋਂ ਇਲਾਵਾ ਸ਼ਹਿਰ ਧਾਰੀਵਾਲ ਵਿੱਚੋਂ ਗੁਜ਼ਰਦੀ ਸੜਕ ਤੇ ਡਿਵਾਈਡਰ ਬਣਾ ਕੇ, ਲਾਈਟਾਂ ਲਗਾ ਕੇ ਅਤੇ ਇਤਿਹਾਸਕ ਗੁਰਦੁਆਰਾ ਸ੍ਰੀ ਬੁਰਜ ਸਾਹਿਬ ਧਾਰੀਵਾਲ ਨੂੰ ਜਾਂਦੀਆਂ ਸੜਕਾਂ ਨੂੰ ਚੌੜਾ ਕਰ, ਫੁੱਲ ਬੂਟੇ ਲਗਾ ਅਤੇ ਲਾਈਟਾਂ ਲਗਾ ਕੇ ਅਤੀ ਸੁੰਦਰ ਬਣਾਇਆ ਜਾਵੇਗਾ। ਡੜਵਾ ਰੋਡ ਧਾਰੀਵਾਲ ਸ਼ਹਿਰੀ ਹਦੂਦ ਅੰਦਰ ਪੈਂਦੀ ਸੜਕ ਦੀ ਮੁਰੰਮਤ ਸਮੇਤ ਚੌੜਾ ਕਰਨ ਦਾ ਵੀ ਉਦਘਾਟਨ ਕੀਤਾ ਗਿਆ ਅਤੇ ਬਲਾਕ ਧਾਰੀਵਾਲ ਦੇ 11 ਪਿੰਡਾਂ 'ਚ ਐਸਸੀ ਧਰਮਸ਼ਾਲਾ ਬਣਾਉਣ ਦੀ ਮਨਜ਼ੂਰੀ ਮਿਲ ਚੁੱਕੀ ਹੈ। ਇਸ ਮੌਕੇ ਤੇ ਬੀਡੀਪੀਓ ਧਾਰੀਵਾਲ ਕੁਲਜਿੰਦਰ ਸਿੰਘ ਚਾਹਲ, ਮਾਰਕੀਟ ਕਮੇਟੀ ਧਾਰੀਵਾਲ ਦੇ ਚੇਅਰਮੈਨ ਭੁਪਿੰਦਰ ਸਿੰਘ ਰਿੰਕਾ, ਨਗਰ ਕੌਂਸਲ ਪ੍ਰਧਾਨ ਅਸ਼ਵਨੀ ਦੁੱਗਲ, ਨੈਸ਼ਨਲ ਅਵਾਰਡ ਪ੍ਰਾਪਤ ਸਰਪੰਚ ਮੈਡਮ ਜਤਿੰਦਰ ਕੌਰ ਖੁੰਡੀ, ਯੁੱਧ ਨਸ਼ਿਆਂ ਵਿਰੁੱਧ ਹਲਕਾ ਕੋਆਰਡੀਨੇਟਰ ਸਰਪੰਚ ਅੰਮ੍ਰਿਤਪਾਲ ਸਿੰਘ ਬੱਲ, ਸਰਪੰਚ ਹਰਪਾਲ ਸਿੰਘ ਕੰਗ, ਸਰਪੰਚ ਮਨਿੰਦਰ ਸਿੰਘ ਸੁਜਾਨਪੁਰ, ਬਲਾਕ ਕੋਆਰਡੀਨੇਟਰ ਮਾਲਕ ਸਿੰਘ ਉਰਫ ਬੰਟੀ ਛੋਟੇਪੁਰ, ਹਰਪਾਲ ਸਿੰਘ ਘੁੰਮਣ ਬੜੋਏ, ਗੁਰਜੀਤ ਸਿੰਘ ਉਰਫ ਮਿੰਟਾ ਆਲੋਵਾਲ, ਸਰਪੰਚ ਅਮਰਜੀਤ ਸਿੰਘ ਲਾਡੀ ਕੋਟ ਸੰਤੋਖ ਰਾਏ, ਸਰਪੰਚ ਗੁਰਮੀਤ ਸਿੰਘ ਅਹਿਮਦਾਬਾਦ, ਸਰਪੰਚ ਮੈਡਮ ਰਚਨਾ ਭਗਤ ਦੀਨਪੁਰ, ਸਰਪੰਚ ਰਾਮ ਸਰੂਪ ਫੱਜੂਪੁਰ, ਜਗਦੀਸ਼ ਰਾਜ ਧਾਰੀਵਾਲ, ਸੋਨੂ ਰੰਧਾਵਾ ਰਣੀਆਂ, ਸਰਪੰਚ ਗੁਰਦੇਵ ਸਿੰਘ ਥੇਹ ਤਿੱਖਾ, ਰਵਿੰਦਰ ਸਿੰਘ ਰੋਮੀ ਮੱਲੀਆਂ ਮਾਲੀ ਸਮਰਾਟ, ਸਰਪੰਚ ਰਕੇਸ਼ ਵਿਲੀਅਮ ਕਾਕੂ, ਸਰਪੰਚ ਜਫਰਵਾਲ ਹਰਦੇਵ ਸਿੰਘ ਦੇਬੀ ਸਦਵਾ, ਦੀਪ ਸੰਧੂ ਤੋਂ ਇਲਾਵਾ ਵੱਡੀ ਗਿਣਤੀ 'ਚ ਪਾਰਟੀ ਵਲੰਟੀਅਰ ਅਤੇ ਦਫ਼ਤਰ ਦਾ ਸਮੁੱਚਾ ਸਟਾਫ ਮੌਜੂਦ ਸੀ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਵਿਧਾਨ ਸਭਾ ਹਲਕਾ ਕਾਦੀਆਂ ਦੀ ਪੰਚਾਇਤਾਂ ਦੇ ਲਈ ਬਹੁਤ ਖੁਸ਼ੀਆਂ ਵਾਲਾ ਦਿਨ ਹੈ, ਕਿਉਂਕਿ ਅੱਜ ਸਾਡੇ ਮਾਣਯੋਗ ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ ਜੀ ਨੇ 6 ਕਰੋੜ ਤੇ 75 ਲੱਖ ਦੇ ਜਿਹੜੇ ਅਮਾਉਂਟ ਆ ਉਹ ਰਿਲੀਜ਼ ਕੀਤੀ ਆ ਰੰਗਲਾ ਪੰਜਾਬ ਸਕੀਮ ਦੇ ਤਹਿਤ, ਤੇ ਬਾਕੀ ਕੁਝ ਪੈਸੇ ਜਿਹੜਾ ਵਿੱਤ ਕਮਿਸ਼ਨ 15ਵਾਂ ਉਹਦੇ ਪੈਸੇ ਆਏ ਨੇ, ਕੁਝ ਜ਼ਿਲ੍ਹਾ ਪ੍ਰੀਸ਼ਦ ਦੇ ਪੈਸੇ ਆਏ ਨੇ। ਸੋ 6.75 ਕਰੋੜ ਰੁਪਇਆ ਜਿਹੜਾ ਵਾ ਉਹ ਸਾਨੂੰ ਆਇਆ। ਜੇ ਮੈਂ ਇਹਦੀ ਤਕਸੀਮ ਕਰਾਂ ਤੇ ਬਲਾਕ ਧਾਰੀਵਾਲ 'ਚ 3 ਕਰੋੜ 16 ਲੱਖ ਤੇ 60 ਹਜ਼ਾਰ ਰੁਪਇਆ ਆਇਆ ਔਰ ਬਲਾਕ ਕਾਹਨੂੰਵਾਨ ਦੇ ਵਿੱਚ 3 ਕਰੋੜ ਤੇ 58 ਲੱਖ ਰੁਪਇਆ ਆਇਆ। ਸੋ ਇਹਦਾ ਕੁੱਲ ਜੋੜ ਕਰ ਲਈਏ ਤੇ 6 ਕਰੋੜ 74 ਲੱਖ ਤੇ 60 ਹਜ਼ਾਰ ਰੁਪਇਆ ਜਿਹੜਾ ਉਹਦਾ ਕੁੱਲ ਜੋੜ ਬਣਦਾ। ਸੋ ਅੱਜ ਵਧੀਆ ਗ੍ਰਾਂਟਾਂ ਜਿਹੜੀਆਂ ਸਾਡੀਆਂ ਸਾਰੀਆਂ ਪੰਚਾਇਤਾਂ ਨੂੰ ਜਾਰੀ ਕਰ ਦਿੱਤੀਆਂ ਗਈਆਂ ਨੇ। ਮੈਂ ਮਾਨ ਸਾਹਿਬ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਰੰਗਲੇ ਪੰਜਾਬ ਸਕੀਮ ਦੇ ਤਹਿਤ ਇਹ ਪੈਸੇ ਜਾਰੀ ਕੀਤੇ ਆ, ਔਰ ਮੈਂ ਆਸ ਰੱਖਦਾ ਕਿ ਸਾਡੀਆਂ ਪੰਚਾਇਤਾਂ ਜਿਹੜੀਆਂ ਨੇ, ਸਾਡੇ ਸਰਪੰਚ ਜਿਹੜੇ ਆ, ਵਧੀਆ ਢੰਗ ਦੇ ਨਾਲ ਬਿਨਾਂ ਕਿਸੇ ਵਿਤਕਰੇ ਦੇ ਪਿੰਡਾਂ ਦਾ ਜਿਹੜਾ ਵਾ ਉਹ ਸਰਬਪੱਖੀ ਵਿਕਾਸ ਕਰਨਗੇ। ਔਰ ਮੈਂ ਇਹਨਾਂ ਨੂੰ ਕਿਹਾ ਵੀ ਆ ਕਿ ਜਿੰਨਾ ਵਧੀਆ ਤੁਸੀਂ ਪਿੰਡਾਂ ਦਾ ਵਿਕਾਸ ਕਰੋਗੇ, ਜਿੰਨੇ ਵਧੀਆ ਰਿਜ਼ਲਟ ਸਾਨੂੰ ਤੁਸੀਂ ਇਲੈਕਸ਼ਨਾਂ 'ਚ ਦਿਓਗੇ, ਉਹੋ ਜਿਹੀਆਂ ਗ੍ਰਾਂਟਾਂ ਜਿਹੜੀਆਂ ਨੇ, ਕੀ ਕਹਿੰਦੇ, ਜਿੰਨਾ ਗੁੜ ਪਾਓਗੇ ਓਨਾ ਮਿੱਠਾ ਹੋਈ ਜਾਊਗਾ। ਸੋ ਜਿੰਨੀ ਤੁਸੀਂ ਪਿੰਡ ਦੀ ਵਧੀਆ ਡਿਵੈਲਪਮੈਂਟ ਕਰੋਗੇ, ਚੰਗੀ ਤਰ੍ਹਾਂ ਪੈਸੇ ਲਾਓਗੇ, ਓਨੀ ਵੱਧ ਗ੍ਰਾਂਟ ਜਿਹੜੀ ਆ ਉਹ ਤੁਹਾਨੂੰ ਦਿਆਂਗੇ। ਕਿਸੇ ਪਿੰਡ ਨਾਲ ਵੀ ਕੋਈ ਵਿਤਕਰਾ ਨਹੀਂ ਹੋਊਗਾ, ਹਰ ਇੱਕ ਨੂੰ ਗ੍ਰਾਂਟ ਜਾਰੀ ਹੋਊਗੀ। ਇਹ ਕਿਉਂਕਿ ਰੰਗਲਾ ਪੰਜਾਬ ਦੀ ਪਹਿਲੀ ਕਿਸ਼ਤ ਆ, ਕੁਝ ਪੰਚਾਇਤਾਂ ਨੂੰ ਗ੍ਰਾਂਟ ਅੱਜ ਨਹੀਂ ਵੀ ਮਿਲੀ, ਉਹਨਾਂ ਨੂੰ ਨਿਰਾਸ਼ ਹੋਣ ਦੀ ਲੋੜ ਨਹੀਂ ਗੀ। ਦੂਜੀ ਜਿਹੜੀ ਕਿਸ਼ਤ ਆ ਉਹਦੇ 'ਚ ਰਹਿੰਦੀਆਂ ਪੰਚਾਇਤਾਂ ਨੂੰ, ਕਿਉਂਕਿ ਅੱਜ 22 ਪੰਚਾਇਤਾਂ ਨੂੰ ਗ੍ਰਾਂਟ ਮਿਲੀ ਆ, ਸਾਡੀਆਂ 44 ਪੰਚਾਇਤਾਂ ਨੇ ਪੁਰਾਣੀਆਂ ਧਾਰੀਵਾਲ 'ਚ, 20-25 ਪੰਚਾਇਤਾਂ ਰਹਿ ਵੀ ਗਈਆਂ ਵਾ। ਸੋ ਇਸ ਕਰਕੇ ਸਾਰਿਆਂ ਨੂੰ ਨਹੀਂ ਮਿਲੀ, ਕੁਝ ਪੰਚਾਇਤਾਂ ਰਹਿ ਗਈਆਂ, ਉਹਨਾਂ ਨੂੰ ਅਸੀਂ ਅਗਲਾ ਜਿਹੜਾ ਰੰਗਲਾ ਪੰਜਾਬ ਦਾ ਜਿਹੜਾ ਦੂਸਰਾ ਪੜਾਅ ਆ ਉਹਦੇ 'ਚ ਗ੍ਰਾਂਟ ਜਿਹੜੀ ਆ ਉਹ ਵੀ ਤਕਸੀਮ ਕਰਾਂਗੇ। ਕੋਈ ਇਹੋ ਜਿਹੀ ਪੰਚਾਇਤ ਵਿਧਾਨ ਸਭਾ ਹਲਕਾ ਕਾਦੀਆਂ 'ਚ ਨਹੀਂ ਰਹੇਗੀ ਜਿਹਨੂੰ ਅਸੀਂ ਗ੍ਰਾਂਟ ਨਹੀਂ ਦਿਆਂਗੇ। ਵਧੀਆ ਢੰਗ ਨਾਲ ਪਿੰਡਾਂ ਦਾ ਜਿਹੜਾ ਵਿਕਾਸ ਆ ਉਹ ਕੀਤਾ ਜਾਵੇਗਾ। ਸੋ ਮੈਂ ਬੀਡੀਓ ਸਾਹਿਬ ਦਾ, ਸਾਰੇ ਪ੍ਰਸ਼ਾਸਨ ਦਾ ਔਰ ਸਾਡੇ ਪੰਚ ਸਰਪੰਚ, ਸਾਡੇ ਪਾਰਟੀ ਦੇ ਅਹੁਦੇਦਾਰ, ਸਾਡੇ ਬਲਾਕ ਪ੍ਰਧਾਨ, ਸਾਰਿਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਅੱਜ ਇੱਥੇ ਸ਼ਿਰਕਤ ਕੀਤੀ ਆ। ਪ੍ਰਬੰਧਾਂ 'ਚ ਥੋੜੀ ਕਮੀ ਰਹਿ ਗਈ, ਉਹਦੇ ਲਈ ਮੈਂ ਮਾਫੀ ਚਾਹੁੰਦਾ ਕਿ ਸੰਗਤ ਕਾਫੀ ਆ ਗਈ, ਕਿਉਂਕਿ 20-22 ਪਿੰਡਾਂ ਦਾ ਹੀ ਪ੍ਰੋਗਰਾਮ ਸੀਗਾ, ਪਰ ਸੰਗਤ ਸਾਰੇ ਪਿੰਡਾਂ 'ਚੋਂ ਆਈ ਆ। ਸੋ ਤੁਹਾਡਾ ਬਹੁਤ ਧੰਨਵਾਦ ਵੀ ਆ ਔਰ ਵਧੀਆ ਢੰਗ ਨਾਲ ਹਲਕੇ ਦਾ ਵਿਕਾਸ ਹੋਏਗਾ, ਕਿਸੇ ਗੱਲ ਦੀ ਕੋਈ ਕਮੀ ਨਹੀਂ ਆਉਣ ਦਿੱਤੀ ਜਾਊਗੀ।
ਇੱਕ ਵਿਸ਼ੇਸ਼ ਕੰਮ ਜਿਹੜਾ ਵਾ, ਬਲਾਕ ਧਾਰੀਵਾਲ ਦੇ 11 ਪਿੰਡਾਂ ਦੇ ਵਿੱਚ ਐਸਸੀ ਧਰਮਸ਼ਾਲਾ ਜਿਹੜੀਆਂ ਮਨਜ਼ੂਰ ਹੋਈਆਂ ਨੇ, ਜਿਨ੍ਹਾਂ ਦੇ ਵਿੱਚ 10 ਲੱਖ ਤੋਂ ਲੈ ਕੇ 25 ਲੱਖ ਰੁਪਏ ਦੀ ਗ੍ਰਾਂਟ ਜਿਹੜੀ ਆ ਉਹ ਪੰਜਾਬ ਸਰਕਾਰ ਵੱਲੋਂ ਜਾਰੀ ਕੀਤੀ ਜਾਊਗੀ। ਉਹਨਾਂ ਵਿੱਚ ਮੈਂ ਵੇਰਵਾ ਦੱਸ ਦਿਆਂ: ਪਸਨਾਵਾਲ, ਬਧੇਸ਼ਾ, ਮੱਲੀਆਂ ਫਕੀਰਾਂ, ਅਹਿਮਦਾਬਾਦ, ਕੰਗ, ਦੇਵੀਦਾਸਪੁਰ, ਆਲੋਵਾਲ, ਬਸਰਾਵਾਂ, ਸੋਹਲ, ਰਣੀਆਂ ਤੇ ਤਰੀਜਾ ਨਗਰ। ਇਹਨਾਂ 11 ਪਿੰਡਾਂ ਦੀ ਐਸਸੀ ਧਰਮਸ਼ਾਲਾ ਦੀ ਗ੍ਰਾਂਟ ਜਿਹੜੀ ਆ ਉਹ ਮਨਜ਼ੂਰ ਹੋ ਚੁੱਕੀ ਆ। ਕੇਸ ਪੰਜਾਬ ਸਰਕਾਰ ਨੂੰ ਚਲਿਆ ਗਿਆ ਔਰ ਜਲਦੀ ਹੀ ਇਹ ਪੈਸੇ ਰਿਲੀਜ਼ ਹੋ ਜਾਣਗੇ, ਕਿਉਂਕਿ ਅੱਜ ਕੱਲ੍ਹ ਤੁਸੀਂ ਦੇਖਦੇ ਹੋ ਕਿ ਵਿਆਹ ਸ਼ਾਦੀਆਂ ਦੇ ਦਿਨ ਨੇ ਔਰ ਗਰੀਬ ਲਈ ਸਭ ਤੋਂ ਵੱਡਾ ਔਕੜ ਆ ਕਿ ਜਦੋਂ ਕਿਸੇ ਗਰੀਬ ਦੀ ਧੀ ਪੁੱਤਰ ਦਾ ਵਿਆਹ ਹੁੰਦਾ ਤੇ ਉਹਨਾਂ ਨੂੰ ਜਦੋਂ ਪੈਲਸ ਕਰਨੇ ਪੈਂਦੇ ਆ ਤੇ ਬਹੁਤ ਖਰਚਾ ਹੁੰਦਾ। ਸੋ ਉਹਨਾਂ ਦੇ ਲਈ ਅਸੀਂ ਇਹ ਜਿਹੜੀ ਸਕੀਮ ਆ ਪੰਜਾਬ ਸਰਕਾਰ ਵੱਲੋਂ ਐਸਸੀ ਧਰਮਸ਼ਾਲਾ ਦੀ, ਜਿੱਥੇ ਕੋਈ ਵੀ ਵੱਡਾ ਸੋਸ਼ਲ ਫੰਕਸ਼ਨ ਆ, ਚਾਹੇ ਉਹ ਵਿਆਹ ਸ਼ਾਦੀ ਆ, ਚਾਹੇ ਕੋਈ ਬੱਚਿਆਂ ਦਾ ਕੋਈ ਜਨਮ ਦਿਨ ਦਾ ਕੋਈ ਫੰਕਸ਼ਨ ਆ, ਦੁੱਖ ਸੁੱਖ ਦਾ ਕੋਈ ਫੰਕਸ਼ਨ ਆ, ਤੇ ਉਹ ਪਿੰਡਾਂ ਦੇ ਵਿੱਚ ਧਰਮਸ਼ਾਲਾ ਦੇ ਵਿੱਚ ਉਹ ਫੰਕਸ਼ਨ ਹੋ ਸਕਣਗੇ। ਸੋ ਮੈਂ ਮਾਨ ਸਾਹਿਬ ਦਾ ਔਰ ਸਾਡੇ ਜਿਹੜੇ ਸੋਸ਼ਲ ਵੈਲਫੇਅਰ ਡਿਪਾਰਟਮੈਂਟ ਦੇ ਮਿਨਿਸਟਰ ਨੇ ਭੈਣ ਜੀ ਬਲਜੀਤ ਕੌਰ ਦਾ, ਖਾਸ ਕਰਕੇ ਉਹਨਾਂ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਇਹ ਗ੍ਰਾਂਟ ਜਿਹੜੀ ਆ ਇਹ ਮਨਜ਼ੂਰ ਕੀਤੀ ਆ, ਔਰ ਪੰਚਾਇਤ ਦੇ ਸਰਪੰਚਾਂ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਜਿਹੜੇ ਮਤੇ ਪਾ ਦਿੱਤੇ ਨੇ, ਫਾਰਮੈਲਿਟੀ ਕੰਪਲੀਟ ਕਰਤੀ ਆ ਔਰ ਆਉਣ ਵਾਲੇ ਸਮੇਂ 'ਚ ਸੈਂਕਸ਼ਨ ਹੋ ਕੇ ਇਹ ਪੈਸੇ ਆ ਜਾਣਗੇ। ਔਰ ਖਾਸ ਕਰਕੇ ਸਾਡੇ ਜਗਦੀਸ਼ ਜੀ ਦਾ ਵੀ ਮੈਂ ਧੰਨਵਾਦ ਕਰਦਾ। ਇਹਨਾਂ ਨੇ ਕਿਉਂਕਿ ਐਸਸੀ ਭਾਈਚਾਰੇ ਦੀ ਇਹਨਾਂ ਇਹ ਸੇਵਾ ਵੇਖ ਰਹੇ ਆ ਔਰ ਇਹਨਾਂ ਬੜੀ ਮਿਹਨਤ ਕੀਤੀ ਆ, ਆਪ ਪਿੰਡਾਂ 'ਚ ਜਾ ਕੇ ਇਹ ਸਾਰੇ ਮਤੇ ਪਵਾਏ ਆ, ਸਾਰਾ ਆਪ ਚੈੱਕ ਕੀਤਾ। ਸੋ ਸਾਰੀ ਐਡਮਿਨਿਸਟ੍ਰੇਸ਼ਨ ਦਾ ਮੈਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।